ਇਹ ਤਾਂ ਸਰ ਜਿਹੜਾ ਸਰਕਾਰ ਨੇ ਆਪਦੇ ਗਲੋਂ ਸੱਪ ਲਾਹ ਕੇ ਕਿਸਾਨਾਂ ਦੇ ਸਿਰ ਪਾਇਆ, ਜਿਨ੍ਹਾਂ ਦਾ ਪਹਿਲਾਂ ਹੀ ਇੰਨਾ ਨੁਕਸਾਨ ਹੋ ਚੁੱਕਿਆ ਕਿ ਘਰ ਜਿਹੜੇ ਹੈਗਾ ਡਿੱਗ ਚੁੱਕੇ ਆ, ਪਸ਼ੂ ਰੁੜ ਚੁੱਕੇ ਆ, ਸਾਰੀ ਫਸਲ ਮਾਰੀ ਜਾ ਚੁੱਕੀ ਹੈ। ਹੁਣ ਉਹ ਕਿਸਾਨਾਂ ਕੋਲੇ ਕਿੱਥੋਂ ਇੰਨਾ ਪੈਸਾ ਆਊਗਾ ਕਿ ਉਹ ਮਸ਼ੀਨਾਂ ਵੀ ਲਿਆਉਣ ਤੇ ਨਾਲ ਦੇ ਨਾਲ ਰੇਤਾ ਚਕਾ ਕੇ ਵੇਚ ਵੀ ਦੇਣ? ਸਰਕਾਰ ਮੈਨੂੰ ਇਹ ਦੱਸੇ ਕਿ ਹਜੇ ਵੀ ਪਾਣੀ ਮੰਡ ਦੇ ਇਲਾਕੇ ਦੇ ਵਿੱਚ ਆਈ ਜਾਂਦਾ। ਮੇਰੇ ਨਾਲ ਇੱਕ ਵੀਰ ਨੇ ਇੱਕ ਵੀਡੀਓ ਕਾਲ ਕਰਕੇ ਵੀ ਦਿਖਾਇਆ ਕਿ ਹਜੇ ਪੰਦਰਾਂ ਪੰਦਰਾਂ ਦਿਨ ਤਾਂ ਪਾਣੀ ਨਹੀਂ ਸੁੱਕਦਾ, ਇਹ ਹਜੇ ਤਾਂ ਪੰਦਰਾਂ ਦਿਨ ਤੱਕ ਆਉਣਾ ਹੀ ਨਹੀਂ। ਹੁਣ ਪੰਦਰਾਂ ਦਿਨਾਂ ਵਿੱਚ ਰੇਤ ਕੱਢੀ ਵੀ ਜਾਊ, ਵੇਚੀ ਵੀ ਜਾਊ, ਕਿਹੜੇ ਹਿਸਾਬ ਨਾਲ ਵੇਚੀ ਜਾਊਗੀ? ਕਿਸਾਨਾਂ ਨੇ ਆਪਦਾ ਰੇਤਾ ਚੱਕ ਕੇ ਵੇਚ ਲਿਆ, ਵੀਹ ਹਜ਼ਾਰ ਰੁਪਇਆ ਅਸੀਂ ਦੇਤਾ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਸੀ, ਉਹਨੂੰ ਆਟਾ ਦੇਤਾ, ਭੁੱਖੇ ਨਹੀਂ ਮਰਨ ਤੇ ਡੰਗਰਾਂ ਨੂੰ ਪੱਠੇ ਦੇਤੇ, ਜਿਹੜਾ ਵੀਹ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਦੇਤਾ। ਫਿਰ ਅਸੀਂ ਉਹਨਾਂ ਨੇ ਵੇਚ ਕੇ ਲੱਖਾਂ, ਉਹ ਤਾਂ ਬਹੁਤ ਅਮੀਰ ਹੋ ਗਏ। ਜਿਵੇਂ ਇੱਥੇ ਕਹਿ ਕੇ ਕਿ ਸਰਕਾਰ ਬਣਾ ਲਈ ਵੀ ਦਿੱਲੀ ਵਾਲਾ ਤਾਂ ਇੰਨਾ ਕੁਝ ਕਰ ਗਏ, ਦਿੱਲੀ 'ਚ ਆਹ ਮਾਡਲ ਆ ਗਿਆ, ਫਲਾਨਾ ਆ ਗਿਆ, ਨਾ ਕੋਈ ਦਿੱਲੀ ਗਿਆ ਸੀ ਨਾ ਵਾਸਤਾ, ਚੱਕ ਕੇ ਸਰਕਾਰ ਬਣਾ ਦੀ। ਹੁਣ ਸਰਕਾਰ ਵਾਲੇ ਕਹਿਣਗੇ ਉਹ ਸੱਤ ਜ਼ਿਲ੍ਹੇ ਤਾਂ ਬਹੁਤ ਵਧੀਆ ਸ਼ਾਨੋ ਸ਼ੌਕਤ ਨਾਲ ਜਿਉਂਦੇ ਆ, ਜਿਨ੍ਹਾਂ ਨੇ ਰੇਤੇ, ਉਹ ਤਾਂ ਰੇਤੇ ਤੋਂ ਸੋਨੇ ਦੇ ਮਾਲਕ ਹੋ ਗਏ। ਤੇ ਇਹਦੇ ਨਾਲ ਕੀ ਆ, ਲੋਕਾਂ ਦੇ ਮੂੰਹ ਭਰਨੇ ਆ, ਹੋਰ ਕੋਈ ਗੱਲ ਨਹੀਂ। ਸਰਕਾਰ ਇਹ ਨੀਤੀ ਬਣਾਵੇ ਕਿ ਘੱਟੋ ਘੱਟ ਦੋ ਸਾਲ ਤੱਕ ਜਿਹੜਾ ਹੈਗਾ ਕਿਸਾਨ ਆਪਦੀ ਜ਼ਮੀਨ ਦੇ ਵਿੱਚੋਂ ਨਿਕਲੀ ਹੋਈ ਰੇਤ ਨੂੰ ਵੇਚ ਸਕਦੇ ਆ, ਕਿਉਂਕਿ ਵੀਰੇ ਰੇਤਾ ਵੇਚਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਮੈਂ ਤੁਹਾਨੂੰ ਦੱਸਦਾ ਕਿ ਕਿਸਾਨ ਮਾਰ ਹੀ ਇੱਥੇ ਖਾਂਦਾ ਕਿਉਂਕਿ ਸਾਡੇ ਕੋਲ ਸਟਾਕ ਨਹੀਂਗਾ। ਹੁਣ ਤੁਸੀਂ ਦੇਖ ਲਓ, ਜਿਹੜੀ ਕਣਕ ਅਸੀਂ ਬਾਈ ਰੁਪਏ ਤੇਈ ਰੁਪਏ ਵੇਚੀ ਹੈ ਜਦੋਂ ਸਾਡਾ ਸੀਜ਼ਨ ਸੀਗਾ, ਅੱਜ ਉਹ ਕਣਕ ਦਾ ਰੇਟ ਆ ਜਿਹੜਾ ਤੀਹ ਤੋਂ ਪੈਂਤੀ ਰੁਪਏ ਹੋਇਆ ਪਿਆ। ਸ਼ਹਿਰਾਂ ਦੇ ਵਿੱਚ ਆਟਾ ਚੁਤਾਲੀ ਕਿਲੋ ਰੁਪਏ ਕਿਲੋ ਵਿਕਦਾ ਤੇ ਡੇਢ ਸੌ ਰੁਪਈਆ ਪਿਹਾਈ ਹੁੰਦੀ ਆ। ਜੇ ਕਿਸਾਨ ਇੰਨੇ ਸਟੋਰ ਕਰਨ ਦੀ ਸਮਰੱਥਾ ਰੱਖਦਾ ਹੋਵੇ ਤਾਂ ਘਰੇ ਹੀ ਰੱਖ ਕੇ ਆਟਾ ਪੱਚੀ ਸੌ ਵਾਲਾ ਜੇ ਚੁਤਾਲੀ ਸੌ ਦਾ ਵਿਕਦਾ, ਇੱਕ ਮਹੀਨੇ ਬਾਅਦ ਤਾਂ ਆਪ ਹੀ ਵੇਚ ਲਿਆ ਕਰੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਖੇਤਾਂ ਦੇ ਵਿੱਚ ਰੇਤ ਜੰਮ ਚੁੱਕੀ ਹੈ। ਸਰਕਾਰ ਨੇ ਕਹਿ ਦਿੱਤਾ ਕਿਸਾਨਾਂ ਨੂੰ ਕਿ ਨਵੰਬਰ ਤੱਕ ਤੁਸੀਂ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਚੱਕ ਕੇ ਵੇਚ ਕੇ ਮੋਟਾ ਮੁਨਾਫਾ ਕਮਾ ਸਕਦੇ ਹੋ। ਸੁਣਨ ਨੂੰ ਇਹ ਗੱਲ ਬਹੁਤ ਹੀ ਚੰਗੀ ਲੱਗਦੀ ਹੈ ਕਿ ਕਿੰਨੀ ਚੰਗੀ ਸਰਕਾਰ ਹੈ। ਹੁਣ ਤਾਂ ਕਿਸਾਨ ਆਪਦੇ ਕਿੱਲੇ ਚੋਂ ਲਗਭਗ, ਕਈ ਪੱਤਰਕਾਰਾਂ ਨੇ ਵੀ ਲਿਖਤਾ ਕਿ ਇਹ ਜਿਹੜੀ ਰੇਤ ਆ ਲਗਭਗ ਤਿੰਨ ਲੱਖ ਰੁਪਈਆ ਪ੍ਰਤੀ ਏਕੜ ਹੋਊਗੀ, ਮਤਲਬ ਕਿ ਇੱਕ ਕਿੱਲੇ ਚੋਂ ਤਿੰਨ ਤਿੰਨ ਲੱਖ ਰੁਪਏ ਦਾ ਫਾਇਦਾ ਹੋਊਗਾ। ਹੁਣ ਰੇਤ ਚੱਕਣੀ ਕਿੰਨੀ ਕੁ ਔਖੀ ਆ, ਕਿੰਨੀ ਕੁ ਸੌਖੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਿਸਾਨਾਂ ਨੂੰ ਇਹਦਾ ਫਾਇਦਾ ਹੋਊਗਾ ਜਾਂ ਸਰਕਾਰ ਨੇ ਇੱਕ ਸਿਆਸੀ ਟੋਟਕਾ ਸੁਣਾ ਕੇ ਫਿਰ ਤੋਂ ਲੋਕਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਾ ਦਿੱਤੀਆਂ ਨੇ ਕਿ ਲੋਕ ਸਰਕਾਰ ਨੂੰ ਸਵਾਲ ਨਾ ਕਰ ਸਕਣ। ਆਓ ਗੱਲ ਕਰਦੇ ਹਾਂ ਕਿ ਰੇਤਾ ਚੱਕਣਾ ਕਿੰਨਾ ਕੁ ਈਜ਼ੀ ਆ। ਵੈਸੇ ਮੈਂ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰੇ ਜ਼ਿਲ੍ਹਿਆਂ ਦਾ ਵਿਜ਼ਿਟ ਕੀਤਾ। ਤੁਹਾਨੂੰ ਮੈਂ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਆਏ ਹੋਏ ਆ ਉਹ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੈਗੇ ਆ ਹੜ੍ਹ ਆ ਚੁੱਕਿਆ। ਪੰਜਾਬ ਦੇ ਸੱਤ ਜ਼ਿਲ੍ਹੇ ਆ ਉਹ ਜਿਹੜੇ ਉਹ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਦੇ ਵਿੱਚ ਆ।
ਆ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਹਨਾਂ ਉਹ ਜਿਹੜੀ ਬਰਬਾਦ ਹੋ ਚੁੱਕੀ ਹੈ ਖੇਤੀਯੋਗ। ਪਹਿਲੀ ਗੱਲ ਕਰਦੇ ਹਾਂ ਮੰਡ ਦੇ ਇਲਾਕੇ ਦੀ, ਜਿੱਥੋਂ ਦਰਿਆ ਵਗਦਾ, ਉੱਥੇ ਢਾਹ ਲੱਗੀ ਹੈ। ਢਾਹ ਦਾ ਮਤਲਬ ਹੁੰਦਾ ਦਰਿਆ ਨੇ ਆਪਦੀ ਜ਼ਮੀਨ ਆ ਜਿਹੜੀ ਪਹਿਲਾਂ ਵਹਿਣ ਵਾਲੀ ਛੱਡ ਕੇ ਜਿੱਥੋਂ ਪਹਿਲਾਂ ਵਗਦਾ ਸੀ ਉੱਥੋਂ ਹੋਰ ਜਗ੍ਹਾ ਤੇ ਵਗਣਾ ਸ਼ੁਰੂ ਕਰ ਦਿੱਤਾ ਹੈ। ਜ਼ਮੀਨਾਂ ਦਰਿਆ ਨੇ ਵਿੱਚ ਰਲਾ ਲਈਆਂ। ਹੁਣ ਮੈਨੂੰ ਇਹ ਦੱਸੋ, ਜਿਹੜੀ ਹਜ਼ਾਰਾਂ ਏਕੜ ਜ਼ਮੀਨ ਆ, ਮੈਂ ਇੱਕ ਮੇਰੇ ਦੋਸਤ ਨੇ ਕਾਲ ਵੀ ਕੀਤੀ ਮੈਨੂੰ ਤਰਨ ਤਾਰਨ ਸਾਹਿਬ ਤੋਂ ਇਲਾਕੇ ਤੋਂ ਕਿ ਸਾਡੇ ਪਿੰਡ ਦੇ ਵਿੱਚ ਚੌਦਾਂ ਸੌ ਏਕੜ ਜ਼ਮੀਨ ਸੀਗੀ, ਇੱਕ ਹਜ਼ਾਰ ਏਕੜ ਜਿਹੜੀ ਹੁਣ ਢਾਹ ਦੇ ਰੂਪ ਦੇ ਵਿੱਚ ਜਿਹੜੀ ਦਰਿਆ ਨੇ ਆਪਦੇ ਵਿੱਚ ਰਲਾ ਲਈ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਤਾਂ ਫਿਰ ਬੜਾ ਚੰਗਾ ਕਿ ਤੁਸੀਂ ਆਪਦੀ ਜਿਹੜੀ ਹੈਗਾ ਜ਼ਮੀਨ ਦੇ ਵਿੱਚੋਂ ਰੇਤਾ ਚੱਕ ਕੇ ਵੇਚ ਸਕਦੇ ਹੋ। ਤਾਂ ਉਹਨੇ ਦੱਸਿਆ ਕਿ ਅਸੀਂ ਰੇਤਾ ਕਿੱਦਾਂ ਵੇਚਾਂਗੇ, ਕਿਉਂਕਿ ਸਾਰੇ ਪੁਲ ਆ ਜਿਹੜੇ ਉਹ ਲਗਭਗ ਟੁੱਟ ਚੁੱਕੇ ਨੇ, ਸੜਕਾਂ ਖਤਮ ਹੋ ਚੁੱਕੀਆਂ ਨੇ, ਕਿਉਂਕਿ ਜ਼ਿਆਦਾਤਰ ਜਿਹੜਾ ਹੈਗਾ ਰੇਤਾ ਜਿਹੜਾ ਵਿਕਦਾ ਹੈ ਪੰਜਾਬ ਦੇ ਵਿੱਚ ਉਹ ਦਰਿਆਵਾਂ ਦੇ ਵਿੱਚੋਂ ਕੱਢ ਕੇ ਜਿਹੜਾ ਸਭ ਤੋਂ ਬੈਸਟ ਹੁੰਦਾ ਉਹ ਵੇਚਿਆ ਜਾਂਦਾ ਹੈ। ਠੀਕ ਹੈ, ਹੁਣ ਲੋਕਾਂ ਦੇ ਖੇਤਾਂ ਦੇ ਵਿੱਚ ਰੇਤ ਤਾਂ ਹੈ ਪਰ ਰਾਹ ਨਹੀਂ ਗੇ। ਜਾਂ ਤਾਂ ਸਰਕਾਰ, ਕਿਉਂਕਿ ਸਰਕਾਰ ਨੇ ਸਿਰਫ ਦੋ ਮਹੀਨੇ ਦਾ ਸਮਾਂ ਦਿੱਤਾ ਕਿਸਾਨਾਂ ਨੂੰ ਨਵੰਬਰ ਤੱਕ, ਜਾਂ ਤਾਂ ਇੱਕ ਹੁਣ ਪੰਦਰਾਂ ਦਿਨਾਂ ਦੇ ਵਿੱਚ ਸਾਰੇ ਪੁਲ ਵੀ ਬਣਾ ਦੇ ਸਰਕਾਰ, ਸਾਰੀਆਂ ਸੜਕਾਂ ਵੀ ਬਣਾ ਦੇ ਸਰਕਾਰ, ਤਾਂ ਕਿ ਜਿਹੜਾ ਖੇਤਾਂ ਤੱਕ ਲੋਕਾਂ ਦੇ ਖੇਤਾਂ ਤੱਕ ਜਿਹੜਾ ਹੈਗਾ ਆਵਾਜਾਈ ਦੀ ਪਹੁੰਚ ਹੋ ਸਕੇ। ਕਿਉਂਕਿ ਜਦੋਂ ਰੇਤਾ ਚੱਕਣਾ ਹੁੰਦਾ ਤਾਂ ਬਹੁਤ ਵੱਡੇ ਵੱਡੇ ਟਰਾਲੇ ਚੱਲਦੇ ਆ, ਟਿੱਪਰ ਚੱਲਦੇ ਆ, ਬਹੁਤ ਵੱਡੇ ਟਰੈਕਟਰ ਚੱਲਦੇ ਆ। ਚੰਗੀਆਂ ਭਲੀਆਂ ਸੜਕਾਂ ਨੂੰ ਦੇ ਉੱਤੋਂ ਰੇਤਾ ਲਿਜਾਣਾ ਲਿਜਾਂਦੇ ਰਹੇ ਨਾ, ਤਾਂ ਜਿਹੜੀ ਇੱਕ ਮਹੀਨੇ ਦੇ ਵਿੱਚ ਸਰਕਾਰ ਸੜਕ ਦਾ ਪਤਾ ਨਹੀਂ ਲੱਗਦਾ ਵੀ ਸੜਕ ਸੀ ਤੇ ਇੱਥੇ ਉਖਲੀਆਂ ਹੀ ਸੀਗੀਆਂ। ਤੇ ਹੁਣ ਮੈਨੂੰ ਇਹ ਦੱਸੋ ਵੀ ਇੰਨਾ ਬਿਨਾਂ ਰਾਹਾਂ ਤੋਂ ਕਿਸਾਨ ਕਿਵੇਂ ਆਪਦਾ ਰੇਤਾ ਵੇਚ ਸਕਣਗੇ? ਜੇ ਤੁਹਾਡੇ ਕੋਲ ਜਵਾਬ ਆ ਤਾਂ ਜ਼ਰੂਰ ਦੱਸਿਓ। ਦੂਜੀ ਗੱਲ ਇਹ ਹੈ ਕਿ ਜਿਨ੍ਹਾਂ ਕੋਲੇ ਜ਼ਮੀਨ ਹੀ ਕਿੱਲਾ ਕਿੱਲਾ ਦੋ ਦੋ ਕਿੱਲੇ ਆ, ਕਿਉਂਕਿ ਇਹ ਮੁਕਤਸਰ ਦਾ ਇਲਾਕਾ ਤਾਂ ਹੈ ਨਹੀਂਗਾ, ਅਬੋਹਰ ਦਾ ਇਲਾਕਾ ਤਾਂ ਹੈ ਨਹੀਂ ਕਿ ਜ਼ਮੀਨਾਂ ਲੋਕਾਂ ਕੋਲ ਖੁੱਲ੍ਹੀਆਂ ਨੇ। ਠੀਕ ਆ, ਇਹ ਇਹ ਇਹਨਾਂ ਇਲਾਕਿਆਂ ਦੇ ਵਿੱਚ ਜ਼ਮੀਨ ਹੀ ਸਭ ਤੋਂ ਕਿਸੇ ਕੋਲ ਡੇਢ ਕਿੱਲਾ, ਦੋ ਕਿੱਲੇ, ਢਾਈ ਕਿੱਲੇ ਵਾਲੇ ਕਿਸਾਨ ਹੈ। ਪੂਰੇ ਪਿੰਡ ਦੇ ਵਿੱਚ ਜਿਨ੍ਹਾਂ ਕੋਲੇ ਚੌਦਾਂ ਸੌ ਏਕੜ ਜ਼ਮੀਨ ਆ, ਉਹਦੇ ਸਿਰਫ ਚਾਰ ਘਰਾਂ ਦੇ, ਸੌਰੀ ਚਾਰ ਤੋਂ ਦਸ ਘਰਾਂ ਦੇ ਜਿਹੜੇ ਹੈਗਾ ਫੋਰ ਬਾਈ ਫੋਰ ਟਰੈਕਟਰ ਨੇ। ਰੇਤਾ ਚੱਕਣ ਵਾਸਤੇ ਇੱਕ ਤਾਂ ਮਸ਼ੀਨ ਹੁੰਦੀ ਹੈ ਜਿਹੜੀ ਕਿ ਨਾਲ ਦੇ ਨਾਲ ਰੇਤਾ ਚੱਕੀ ਜਾਂਦੀ ਹੈ, ਭਰਦੀ ਰਹਿੰਦੀ ਹੈ। ਹੁਣ ਉਹ ਮਸ਼ੀਨ ਦਾ ਖਰਚਾ ਕਿਸਾਨ ਕਰਨ ਜੋਗੇ ਹੈਗੇ ਆ? ਜਿਨ੍ਹਾਂ ਦਾ ਪਹਿਲਾਂ ਹੀ ਇੰਨਾ ਨੁਕਸਾਨ ਹੋ ਚੁੱਕਿਆ ਕਿ ਘਰ ਜਿਹੜੇ ਹੈਗੇ ਡਿੱਗ ਚੁੱਕੇ ਆ, ਪਸ਼ੂ ਰੁੜ ਚੁੱਕੇ ਆ, ਸਾਰੀ ਫਸਲ ਮਾਰੀ ਜਾ ਚੁੱਕੀ ਹੈ, ਹੁਣ ਉਹ ਕਿਸਾਨਾਂ ਕੋਲੇ ਕਿੱਥੋਂ ਇੰਨਾ ਪੈਸਾ ਆਊਗਾ ਕਿ ਉਹ ਮਸ਼ੀਨਾਂ ਵੀ ਲਿਆਉਣ ਤੇ ਨਾਲ ਦੇ ਨਾਲ ਰੇਤਾ ਚਕਾ ਕੇ ਵੇਚ ਵੀ ਦੇਣ? ਹੁਣ ਰੇਤਾ ਲਊਗਾ ਕੌਣ? ਇਹ ਵੀ ਵੱਡੀ ਜਿਹੜੀ ਹੈਗੀ ਆ ਗੱਲ ਸੋਚਣ ਵਾਲੀ ਹੈ। ਪੰਜਾਬ ਵਿੱਚ ਤੇਈ ਜ਼ਿਲ੍ਹੇ ਆ, ਸੱਤ ਜ਼ਿਲ੍ਹਿਆਂ ਦੇ ਵਿੱਚ ਰੇਤਾ ਪਿਆ। ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਇੱਕ ਬੱਠਲ ਨਾਲ ਕਿਹੜੇ ਥਾਂ ਤੇ ਵੇਚੂਗਾ? ਕਿ ਦੋ ਮਹੀਨਿਆਂ ਦੇ ਵਿੱਚ ਚੱਕ ਵੀ ਲਊਗਾ, ਵੇਚ ਵੀ ਲਊਗਾ? ਸਰਕਾਰ ਕਹਿੰਦੀ ਆ ਕਿਸਾਨ ਆ ਜਿਹੜਾ ਖੇਤ ਬਣਾ ਵੀ ਲਊਗਾ, ਫਸਲ ਵੀ ਬੀਜ ਲਊਗਾ, ਹੋ ਸਕਦਾ ਪੋਸੀਬਲ? ਇਸ ਸਾਰੇ ਕੁਝ ਵਾਸਤੇ ਜੇ ਸਰਕਾਰ ਸੰਜੀਦਾ ਤਾਂ ਘੱਟੋ ਘੱਟ ਇਹਨਾਂ ਨੂੰ ਦੋ ਸਾਲ ਦਾ ਸਮਾਂ ਦਿੱਤਾ ਜਾਣਾ ਚਾਹੀਦਾ ਕਿਸਾਨਾਂ ਨੂੰ, ਕਿਉਂਕਿ ਹੁਣ ਤਾਂ ਸਿਰਫ ਇਹ ਹੋਣਾ ਹੈ ਕਿ ਉਹ ਵੀ ਜੇ ਪੂਰੇ ਪੰਜਾਬ ਦੇ ਲੋਕ, ਐਨ ਆਰ ਆਈ ਭਰਾ, ਜਥੇ ਜਥੇਬੰਦੀਆਂ, ਸੰਸਥਾਵਾਂ ਸਾਰੀਆਂ ਰਲ ਕੇ ਇਹਨਾਂ ਦੇ ਭਰਾ ਇਹਨਾਂ ਭਰਾਵਾਂ ਦੇ ਖੇਤਾਂ ਨੂੰ ਕਰਾਹ ਕੇ ਪੱਧਰੇ ਹੀ ਕਰਦੇ, ਉਹੀ ਬਹੁਤ ਆ। ਕਿਉਂਕਿ ਮੈਂ ਉਹਨਾਂ ਨੂੰ ਪੁੱਛਿਆ ਕਿ ਇਹਦਾ ਹੱਲ ਕੀ ਹੈ। ਹੱਲ ਹੁਣ ਇਹ ਆ ਕਿ ਇਹ ਜਿਹੜਾ ਰੇਤਾ ਕਰਾਹਿਆ ਜਾਊਗਾ ਉਹਨਾਂ ਦੇ ਖੇਤਾਂ ਦੇ ਵਿੱਚੋਂ, ਜਿੱਥੇ ਖੱਡੇ ਬਣ ਚੁੱਕੇ ਆ, ਟੋਏ ਬਣ ਚੁੱਕੇ ਆ, ਜਿਹੜੀ ਮੰਡ ਦੇ ਇਲਾਕੇ ਦੀ ਜ਼ਮੀਨ ਖੁਰ ਚੁੱਕੀ ਆ, ਉਹਦੇ ਵਿੱਚ ਮੰਨ ਲਓ ਜਿਹੜਾ ਹੈਗਾ ਇਹ ਰੇਤਾ ਸੁੱਟਿਆ ਜਾਊਗਾ। ਫਿਰ ਉੱਥੋਂ ਜਿਹੜੀ ਜਿੱਥੋਂ ਚੰਗੀ ਮਿੱਟੀ ਨਿਕਲੂਗੀ ਉਹ ਉੱਤੇ ਪਾ ਕੇ ਜਿਹੜਾ ਹੈਗਾ ਦੁਬਾਰਾ ਖੇਤੀਯੋਗ ਜ਼ਮੀਨਾਂ ਕੀਤੀਆਂ ਜਾਣਗੀਆਂ। ਜਿਹੜਾ ਬਾਕੀ ਰੇਤਾ ਰਹਿ ਜਾਊਗਾ ਉਹਦੇ ਜਿਹੜੇ ਹੈਗਾ ਟਿੱਬੇ ਬਣਾਏ ਜਾਣਗੇ, ਮਤਲਬ ਇਕੱਠਾ ਕਰਕੇ ਢਿੱਗਾਂ ਲਾਈਆਂ ਜਾਣਗੀਆਂ। ਹੁਣ ਉਹ ਢਿੱਗਾਂ ਜਿਹੜੀਆਂ ਹੈਗੀਆਂ ਉਹ ਵੇਚ ਸਕ ਵੇਚੀਆਂ ਜਾ ਸਕਦੀਆਂ, ਪਰ ਉਹ ਉਦੋਂ ਵੇਚੀਆਂ ਜਾਣਗੀਆਂ ਜਦੋਂ ਰਾਹ ਚੱਲਦੇ ਹੋਣਗੇ, ਠੀਕ ਆ, ਫਿਰ ਕਸਟਮਰ ਆਉਣਗੇ, ਠੀਕ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ। ਘੱਟੋ ਘੱਟ ਦੋ ਸਾਲਾਂ ਦੇ ਵਿੱਚ ਜਿਹੜੀ ਇੱਕ ਸਾਲ ਦੀ ਰੇਤ ਆ ਜਿਹੜੀ ਹੁਣ ਆਈ ਆ ਇਹ ਵੇਚੀ ਜਾਊਗੀ। ਇਹ ਨਹੀਂਗਾ ਕਿ ਤੁਸੀਂ ਵੀ ਲਓ ਜੀ ਹੁਣ ਛੇਤੀ ਛੇਤੀ ਚੱਕ ਲਓ, ਕਿਹੜੇ ਹਿਸਾਬ ਨਾਲ ਚੱਕੀ ਜਾਊਗੀ? ਕੋਈ ਹੈ ਜਵਾਬ? ਹੁਣ ਦੂਜੀ ਗੱਲ ਆ, ਕਿਉਂਕਿ ਰੇਤਾ ਇੰਨਾ ਚੰਗਾ ਵੀ ਨਹੀਂ ਹੁੰਦਾ। ਤੁਸੀਂ ਜਾਣਦੇ ਅਸੀਂ ਜਿਹੜੇ ਘਰਾਂ ਦੇ ਵਿੱਚ ਵੀ ਇੱਟਾਂ ਲਾਉਣੇ ਆ ਰੇਤਾ, ਉਹ ਦਰਿਆਈ ਮਿੱਟੀ ਹੁੰਦੀ, ਬਹੁਤ ਡੂੰਘਾ ਹੁੰਦਾ। ਨਹੀਂ ਤਾਂ ਪੂਰਾ ਦਾ ਪੂਰਾ ਪੰਜਾਬ ਆ ਜਿਹੜਾ ਦਰਿਆ ਤੋਂ ਬਣਿਆ, ਤੇ ਜੇ ਆਪਾਂ ਗੱਲ ਕਰੀਏ ਫੁੱਟ ਦੋ ਫੁੱਟ ਤੋਂ ਥੱਲੇ ਸਾਰੀ ਬਰੇਤੀ ਬਰੇਤੀ ਪਈ ਹੈ, ਪਰ ਉਹ ਸਾਰੀ ਬਰੇਤੀ ਯੂਜ਼ ਵੱਲੋਂ ਨਹੀਂ ਹੁੰਦੀ। ਹੁਣ ਬਹੁਤ ਬੰਦੇ ਇਹ ਕਹਿੰਦੇ ਆ ਕਿ ਜੀ ਇਹ ਸਾਡੇ ਦੁਆਬੇ ਦੇ ਵਿੱਚ ਦੋ ਹਜ਼ਾਰ ਰੁਪਏ ਨੂੰ ਟਰਾਲੀ ਹੋ ਚੁੱਕੀ ਹੈ, ਭਰਤ ਵਾਲੇ ਲੈ ਜਾਣਗੇ, ਇਹ ਫਲਾਨੇ ਵਾਲੇ ਲੈ ਜਾਣਗੇ, ਧਮਕੇ ਨਾਲ। ਇਹ ਜੇਕਰ ਕੋਈ ਲੈਣ ਵਾਲਾ ਤਾਂ ਸਰਕਾਰ ਕਮਿਊਨੀਕੇਟ ਕਰੇ, ਜ਼ਿਲ੍ਹੇ ਦੇ ਡੀਸੀ, ਜ਼ਿਲ੍ਹੇ ਦੇ ਆਪਾਂ ਗੱਲ ਕੇ ਐਸਡੀਐਮ ਸਾਹਿਬ, ਹੋਰ ਪ੍ਰਸ਼ਾਸਨ ਆ ਜਿਹੜਾ ਉਹ ਗਾਹਕ ਲੱਭ ਕੇ ਕਿਸਾਨਾਂ ਨੂੰ ਦੇਵੇ। ਭਾਰਤਮਾਲਾ ਵੱਡੇ ਵਰਗੇ ਜਿਹੜੇ ਵੱਡੇ ਪ੍ਰੋਜੈਕਟ ਚੱਲ ਰਹੇ ਆ, ਜਿਨ੍ਹਾਂ ਨੂੰ ਰੇਤੇ ਦੀ ਲੋੜ ਹੈ, ਉਹ ਸਾਰੇ ਸਾਰੇ ਜਿਹੜਾ ਸਰਕਾਰੀ ਅਧਿਕਾਰੀ ਉਹ ਸਾਡੇ ਸੰਨ 'ਚ ਬਣਨ, ਉਹ ਦੱਸਣ ਵੀ ਫਲਾਣੇ ਪਿੰਡ ਦੇ ਵਿੱਚੋਂ ਇੰਨੀ ਰੇਤ ਚੱਕੀ ਜਾਊਗੀ, ਇੰਨਾ ਕਿਸਾਨ ਨੂੰ ਉਹਦਾ ਪੈਸਾ ਮਿਲੂਗਾ। ਕਿਉਂਕਿ ਵੈਸੇ ਤਾਂ ਸਰਕਾਰ ਨੇ ਤਾਂ ਹੁਣ ਟਰੈਕਟਰ ਲਾ ਕੇ ਚੱਕਣੋਂ ਰਹੇ ਇਹ, ਸਰਕਾਰ ਨੇ ਤਾਂ ਪਹਿਲਾਂ ਰਾਸ਼ਨ ਵੀ ਨਹੀਂ ਵੰਡਿਆ, ਤੁਹਾਨੂੰ ਪਤਾ ਨਾ। ਸਰ ਜੇ ਸਰਕਾਰ ਕੁਝ ਨਹੀਂ ਕਰ ਸਕਦੀ, ਘੱਟੋ ਘੱਟ ਕਮਿਊਨੀਕੇਟ ਕਰਕੇ ਗਾਹਕ ਲੱਭ ਕੇ ਦਿੱਤੇ ਜਾ ਸਕਦੇ ਆ। ਹੁਣ ਇਹ ਹੋਣਾ ਚਾਹੀਦਾ ਸਰਕਾਰ ਇਹ ਨੀਤੀ ਬਣਾਵੇ ਕਿ ਘੱਟੋ ਘੱਟ ਦੋ ਸਾਲ ਤੱਕ ਜਿਹੜਾ ਹੈਗਾ ਕਿਸਾਨ ਆਪਦੀ ਜ਼ਮੀਨ ਦੇ ਵਿੱਚੋਂ ਨਿਕਲੀ ਹੋਈ ਰੇਤ ਨੂੰ ਵੇਚ ਸਕਦੇ ਆ। ਕਿਉਂਕਿ ਵੀਰੇ ਰੇਤਾ ਵੇਚਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਮੈਂ ਤੁਹਾਨੂੰ ਦੱਸਦਾ ਕਿ ਕਿਸਾਨ ਮਾਰ ਹੀ ਇੱਥੇ ਖਾਂਦਾ, ਕਿਉਂਕਿ ਸਾਡੇ ਕੋਲ ਸਟਾਕ ਨਹੀਂਗਾ। ਹੁਣ ਤੁਸੀਂ ਦੇਖ ਲਓ ਜਿਹੜੀ ਕਣਕ ਅਸੀਂ ਬਾਈ ਰੁਪਏ ਤੇਈ ਰੁਪਏ ਵੇਚੀ ਹੈ ਜਦੋਂ ਸਾਡਾ ਸੀਜ਼ਨ ਸੀਗਾ, ਅੱਜ ਉਹ ਕਣਕ ਦਾ ਰੇਟ ਆ ਜਿਹੜਾ ਤੀਹ ਤੋਂ ਪੈਂਤੀ ਰੁਪਏ ਹੋਇਆ ਪਿਆ। ਸ਼ਹਿਰਾਂ ਦੇ ਵਿੱਚ ਆਟਾ ਚੁਤਾਲੀ ਕਿਲੋ ਰੁਪਏ ਕਿਲੋ ਵਿਕਦਾ ਤੇ ਡੇਢ ਸੌ ਰੁਪਈਆ ਪਿਹਾਈ ਹੁੰਦੀ ਆ। ਜੇ ਕਿਸਾਨ ਇੰਨੇ ਸਟੋਰ ਕਰਨ ਦੀ ਸਮਰੱਥਾ ਰੱਖਦਾ ਹੋਵੇ ਤਾਂ ਘਰੇ ਹੀ ਰੱਖ ਕੇ ਆਟਾ ਪੱਚੀ ਸੌ ਵਾਲਾ ਜੇ ਚੁਤਾਲੀ ਸੌ ਦਾ ਵਿਕਦਾ, ਇੱਕ ਮਹੀਨੇ ਬਾਅਦ ਤਾਂ ਆਪ ਹੀ ਵੇਚ ਲਿਆ ਕਰੇ। ਜਿਹੜਾ ਬਾਸਮਤੀ ਦਾ ਚੌਲ ਆ ਜੇ ਸਟੋਰ ਕਰ ਸਕਦਾ ਹੋਵੇ ਤਾਂ ਆਪ ਹੀ ਵੇਚ ਲਿਆ ਕਰੇ। ਆਲੂ ਆ ਜਿਹੜਾ ਸਾਡੇ ਖੇਤਾਂ 'ਚੋਂ ਦੋ ਦੋ ਢਾਈ ਢਾਈ ਰੁਪਏ ਕਿਲੋ ਚੱਕਿਆ ਹੋਇਆ, ਅੱਜ ਚਾਲੀ ਚਾਲੀ ਰੁਪਏ ਕਿਲੋ ਵਿਕ ਰਿਹਾ। ਕਿਉਂ? ਕਿਉਂਕਿ ਸਟੋਰ ਕਰ ਲਿਆ ਵਪਾਰੀਆਂ ਨੇ, ਉਹਨਾਂ ਕੋਲੇ ਜਿਨ੍ਹਾਂ ਕੋਲੇ ਧਨਾੜ ਸੀ। ਜੇ ਬੰਦਾ ਸਟੋਰ ਹੀ ਕਰ ਸਕਦਾ ਹੋਵੇ, ਸਟੋਰ ਤਾਂ ਅਸੀਂ ਆਪਦੀ ਫਸਲ ਨਹੀਂ ਕਰ ਸਕਦੇ। ਹੁਣ ਮੈਨੂੰ ਤਾਂ ਐਡਾ ਰੇਤਾ ਕਿੱਥੇ ਸਟੋਰ ਕਰਗੇ? ਜਿੱਥੇ ਸਟੋਰ ਕਰਾਂਗੇ ਉੱਥੇ ਵੀ ਜਿਹੜੀ ਜ਼ਮੀਨ ਰੋਕੂਗਾ। ਸੋ ਇਹ ਗੱਲਾਂ ਸਿਰਫ ਦੇਖਣ ਨੂੰ ਚੰਗੀਆਂ ਲੱਗਦੀਆਂ, ਇਹ ਲੋਕਾਂ ਦੇ ਮੂੰਹ ਭਰਨ ਵਾਸਤੇ ਗੱਲਾਂ ਨੇ, ਮਤਲਬ ਕਿ ਮੂੰਹ ਬੰਦ ਕਰਾਉਣ ਵਾਸਤੇ ਸਰਕਾਰ ਨੇ ਗੱਲ ਕੀਤੀ ਹੈ। ਸਰਕਾਰ ਮੈਨੂੰ ਇਹ ਦੱਸੇ ਕਿ ਹਜੇ ਵੀ ਪਾਣੀ ਮੰਡ ਦੇ ਇਲਾਕੇ ਦੇ ਵਿੱਚ ਆਈ ਜਾਂਦਾ। ਮੇਰੇ ਨਾਲ ਇੱਕ ਵੀਰ ਨੇ ਇੱਕ ਵੀਡੀਓ ਕਾਲ ਕਰਕੇ ਵੀ ਦਿਖਾਇਆ ਕਿ ਹਜੇ ਪੰਦਰਾਂ ਪੰਦਰਾਂ ਦਿਨ ਤਾਂ ਪਾਣੀ ਨਹੀਂ ਸੁੱਕਦਾ, ਇਹ ਹਜੇ ਤਾਂ ਪੰਦਰਾਂ ਦਿਨ ਤੱਕ ਆਉਣਾ ਹੀ ਨਹੀਂ। ਹੁਣ ਪੰਦਰਾਂ ਦਿਨਾਂ ਵਿੱਚ ਰੇਤ ਕੱਢੀ ਵੀ ਜਾਊ, ਵੇਚੀ ਵੀ ਜਾਊ, ਕਿਹੜੇ ਹਿਸਾਬ ਨਾਲ ਵੇਚੀ ਜਾਊਗੀ? ਤੁਸੀਂ ਮੈਨੂੰ ਆਪਦਾ ਸੁਜੈਸ਼ਨ ਦੇ ਸਕਦੇ ਹੋ, ਦੱਸ ਸਕਦੇ ਹੋ ਕੀ ਆ? ਮੈਂ ਵੀ ਉਹਨਾਂ ਕਿਸਾਨਾਂ ਨਾਲ ਮੈਂ ਕਮਿਊਨੀਕੇਟ ਕਰ ਲੈਣਾ। ਮੈਨੂੰ ਦੱਸੋ ਕਿਹੜੇ ਕਿਹੜੇ ਬੰਦੇ ਜਿਹੜਾ ਰੇਤਾ ਲੈਣ ਦੇ ਚਾਹਵਾਨ ਆ, ਥੱਲੇ ਕਮੈਂਟ ਕਰ ਦਿਓ, ਆਪਾਂ ਸਾਰੀ ਵੇਚ ਦਿੰਨੇ ਆ। ਅਸੀਂ ਤਾਂ ਗਾਹਕ ਲੱਭਦੇ ਫਿਰਦੇ ਹਾਂ।
ਸੋ ਸਿਰਫ ਇਹ ਕਰਕੇ ਕਿ ਜਿਹੜੀ ਹੈਗੇ ਸਰਕਾਰ ਇਹ ਕਹੂਗੀ, ਦੇਖੋ ਜੀ ਉਦੋਂ ਹੜ੍ਹ ਆਏ ਸੀਗੇ, ਅਸੀਂ ਨਵੀਂ ਪਾਲਿਸੀ ਬਣਾਤੀ ਸੀ, ਕਿਸਾਨਾਂ ਨੇ ਆਪਦਾ ਰੇਤਾ ਚੱਕ ਕੇ ਵੇਚ ਲਿਆ, ਵੀਹ ਹਜ਼ਾਰ ਰੁਪਇਆ ਅਸੀਂ ਦੇਤਾ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਸੀ, ਉਹਨੂੰ ਆਟਾ ਦੇਤਾ, ਭੁੱਖੇ ਨਹੀਂ ਮਰਨ ਤੇ ਡੰਗਰਾਂ ਨੂੰ ਪੱਠੇ ਦੇਤੇ, ਜਿਹੜਾ ਵੀਹ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਦੇਤਾ, ਫਿਰ ਅਸੀਂ ਉਹਨਾਂ ਨੇ ਵੇਚ ਕੇ ਲੱਖਾਂ, ਉਹ ਤਾਂ ਬਹੁਤ ਅਮੀਰ ਹੋ ਗਏ। ਜਿਵੇਂ ਇੱਥੇ ਕਹਿ ਕਹਿ ਕੇ ਸਰਕਾਰ ਬਣਾ ਲਈ ਵੀ ਦਿੱਲੀ ਵਾਲਾ ਤਾਂ ਇੰਨਾ ਕੁਝ ਕਰ ਗਏ, ਦਿੱਲੀ 'ਚ ਆਹ ਮਾਡਲ ਆ ਗਿਆ, ਫਲਾਨਾ ਆ ਗਿਆ, ਨਾ ਕੋਈ ਦਿੱਲੀ ਗਿਆ ਸੀ ਨਾ ਵਾਸਤਾ, ਚੱਕ ਕੇ ਸਰਕਾਰ ਬਣਾ ਤੀ। ਹੁਣ ਸਰਕਾਰ ਵਾਲੇ ਕਹਿਣਗੇ ਉਹ ਸੱਤ ਜ਼ਿਲ੍ਹੇ ਤਾਂ ਬਹੁਤ ਵਧੀਆ ਸ਼ਾਨੋ ਸ਼ੌਕਤ ਨਾਲ ਜਿਉਂਦੇ ਆ, ਜਿਨ੍ਹਾਂ ਨੇ ਰੇਤੇ, ਉਹ ਤਾਂ ਰੇਤੇ ਤੋਂ ਸੋਨੇ ਦੇ ਮਾਲਕ ਹੋ ਗਏ। ਤੇ ਇਹਦੇ ਨਾਲ ਕੀ ਆ, ਲੋਕਾਂ ਦੇ ਮੂੰਹ ਭਰਨੇ ਆ, ਹੋਰ ਕੋਈ ਗੱਲ ਨਹੀਂ ਗੀ। ਸਰਕਾਰ ਸੰਜੀਦਾ ਤਾਂ ਤਾਂ ਪਤਾ ਲੱਗਣਾ ਇਹ ਨੀਤੀ ਦੋ ਤਿੰਨ ਸਾਲ ਵਾਸਤੇ ਘੱਟੋ ਘੱਟ ਜਿਹੜੀ ਅੱਗੇ ਵਧਾਈ ਜਾਵੇ। ਕਿਸਾਨ ਯੂਨੀਅਨ ਨਾਲ ਮੇਰੀ ਗੱਲ ਹੁੰਦੀ ਆ, ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਤੇ ਅਸੀਂ ਇੱਕ ਪ੍ਰੋਟੈਸਟ ਜਾਂ ਇੱਕ ਮੰਗ ਪੱਤਰ ਵੀ ਰੱਖਾਂਗੇ ਕਿ ਜਿਹੜਾ ਰੇਤਾ ਅੱਜ ਨਿਕਲਿਆ ਇਹਦੇ ਅਸੀਂ, ਕਿਉਂਕਿ ਹੁਣ ਪੱਧਰੀਆਂ ਕਰਨੀਆਂ ਜ਼ਮੀਨਾਂ ਉੱਥੇ ਪੈ ਜਾਊਗਾ, ਫਿਰ ਜਿਹੜੀਆਂ ਜ਼ਮੀਨਾਂ ਵਾਹੀਯੋਗ ਕਰਨ ਤੋਂ ਬਾਅਦ ਜਿਹੜੇ ਢਿੱਗਾਂ ਲੱਗਣਗੀਆਂ, ਜਿਹੜੇ ਰੇਤੇ ਦੇ ਆਪਾਂ ਗੱਲ ਕਰੀਏ ਟਿੱਬੇ ਲੱਗਣਗੇ, ਉਹ ਵੇਚਾਂਗੇ। ਹਾਂ, ਉਹ ਤੋਂ ਥੋੜ੍ਹਾ ਮੋਟਾ ਜਿਹੜਾ ਹੈਗਾ ਭਰਪਾਈ ਹੋ ਸਕਦੀ ਹੈ, ਪਰ ਇੰਨੀ ਨਹੀਂ ਹੋਣੀ। ਪੂਰੇ ਦਾ ਪੂਰਾ ਝੋਨਾ ਜਿਹੜਾ ਸੌ ਪਰਸੈਂਟ ਦੀ ਸੌ ਪਰਸੈਂਟ ਫਸਲ ਆ ਜਿਹੜੀ ਉਹ ਜਿਹੜੀ ਸੜ ਕੇ ਖਵਾ ਸਵਾਹ ਹੋ ਚੁੱਕੀ ਹੈ। ਇੱਕ ਮੈਂ ਤੁਹਾਨੂੰ ਖਰਚਾ ਦੱਸ ਦਿਆਂ, ਇੱਕ ਕਿੱਲੇ ਦੇ ਵਿੱਚੋਂ ਰੇਤ ਨਿਕਲਣ ਦਾ ਕਿੰਨਾ ਪੈਂਦਾ। ਖੇਤ ਚੋਂ ਰੇਤਾ ਆਈਂ ਨਿਕਲਿਆ, ਜਿਹੜਾ ਹੈਗਾ ਰੇਤਾ ਕੱਢਣ ਵਾਸਤੇ ਇੱਕ ਕਿੱਲੇ 'ਚ ਨਾ ਘੱਟੋ ਘੱਟ ਦੋ ਢਾਈ ਡਰਮ ਤਾਂ ਜਿਹੜਾ ਹੈਗਾ ਤੇਲ ਚਾਹੀਦਾ। ਦੋ ਢਾਈ ਡਰਮ ਤੇਲ ਦਾ ਮਤਲਬ ਕੀ ਹੈ, ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦਾ ਤੇਲ ਲੱਗ ਜੂ। ਚਾਰ ਚਾਰ ਸੰਦ ਚਾਹੀਦੇ ਆ, ਫੋਰ ਬਾਏ ਫੋਰ ਟਰੈਕਟਰ ਚਾਹੀਦੇ ਆ, ਕਰਾਹਾ ਚਾਹੀਦਾ, ਫਿਰ ਇੱਕ ਜੇਸੀਬੀ ਚਾਹੀਦੀ ਹੈ, ਫਿਰ ਜਿਹੜੀ ਚੇਨ ਵਾਲੀ ਮਸ਼ੀਨ ਜਿਹੜੀ ਚੱਕੂਗੀ ਉਹ ਚਾਹੀਦੀ ਹੈ। ਮੈਨੂੰ ਦੱਸੋ ਕਿ ਡੇਢ ਦੋ ਕਿੱਲੇ ਵਾਲੇ ਕਿਸਾਨ ਕੋਲੇ ਐਡਾ ਪ੍ਰਬੰਧ ਹੈਗਾ? ਕੀ ਹੋ ਸਕਦਾ ਇਹ ਪੋਸੀਬਲ? ਇੱਕ ਵਾਰੀ ਬਸ ਜਿਹੜਾ ਹੈਗਾ ਥੱਲੇ ਆਓ ਭਗਤ ਕਰੀ ਜਾਂਦੇ ਹਾਂ, ਜਿਹਦਾ ਖੇਤ ਉਹਦੀ ਰੇਤ, ਜਿਹਦਾ ਘੱਟੋ ਘੱਟ ਇਸ ਵਾਰ ਜਿਹੜੇ ਇਕੱਲੇ ਜਿਹੜਾ ਆਪਾਂ ਗੱਲ ਕਰੀਏ ਖੇਤ ਪੱਧਰੇ ਕਰਕੇ, ਉੱਚਿਆਂ ਨੂੰ ਨੀਵੇਂ ਕਰਕੇ, ਨੀਵਿਆਂ ਨੂੰ ਉੱਚੇ ਕਰਕੇ, ਜਿਹੜੀ ਬਾਕੀ ਰੇਤ ਬਣੂਗੀ ਉਹਦੇ ਧੋੜੇ ਲਾ ਕੇ, ਟਿੱਬੇ ਲਾ ਕੇ ਉਹਨੂੰ ਸਟੋਰ ਕੀਤਾ ਜਾ ਸਕਦਾ ਵੱਧ ਤੋਂ ਵੱਧ ਪੈਲੀਆਂ ਦੇ ਵਿੱਚ। ਤੇ ਉਹਨੂੰ ਵੇਚਣ ਵਾਸਤੇ ਦੋ ਤੋਂ ਢਾਈ ਸਾਲ ਦਾ ਸਮਾਂ ਚਾਹੀਦਾ, ਕਿਉਂਕਿ ਹੁਣ ਕਿਉਂ ਨਹੀਂ ਵਿਕਣੀ, ਸਾਰੇ ਰਾਹ ਟੁੱਟ ਚੁੱਕੇ ਆ, ਪੁਲ ਟੁੱਟ ਚੁੱਕੇ ਆ, ਠੀਕ ਆ, ਕਿੱਥੋਂ ਦੀ ਟਿੱਪਰ ਆਉਣਗੇ, ਕਿੱਥੋਂ ਦੀ ਟਰਾਲੇ ਆਉਣਗੇ, ਕਿੱਥੋਂ ਦੀ ਜਿਹੜਾ ਹੈਗਾ ਇੰਨਾ ਛੇਤੀ ਕਿੱਥੋਂ ਗਾਹਕ ਆ ਜਾਣਗੇ। ਸਰਕਾਰ ਨੂੰ ਚਾਹੀਦਾ ਕਿ ਜਿਹੜੇ ਜ਼ਿਲ੍ਹੇ ਦੇ ਡੀਸੀ ਆ, ਐਸਡੀਐਮ ਆ, ਉਹ ਸਾਡੇ ਵਾਸਤੇ ਗਾਹਕ ਲੱਭਣ। ਗਾਹਕ ਕਿਉਂ ਲੱਭਣ? ਕਿਉਂਕਿ ਜਿੰਨੀਆਂ ਭਾਰਤਮਾਲਾ ਦੇ ਪ੍ਰੋਜੈਕਟ ਹੈ, ਜਿੰਨੇ ਵੱਡੇ ਪ੍ਰੋਜੈਕਟ ਹੈ, ਉਹਨਾਂ ਵਾਸਤੇ ਰੇਤ ਚਾਹੀਦਾ, ਤੁਸੀਂ ਲਓ। ਹਾਂ, ਜਿਹੜੇ ਤੁਸੀਂ ਕਹਿੰਦੇ ਹੋ, ਜਿਹੜੇ ਅੱਜ ਭਗਤ ਬਣੇ ਪਏ ਹੋ, ਕਿਉਂਕਿ ਤੁਹਾਡੇ ਮੂੰਹ ਦੇ ਵਿੱਚ ਕੀ ਹੈ, ਇੱਕ ਵਾਰ ਆਪਾਂ ਗੱਲ ਕਰੀਏ ਗੱਲ ਫਸਾਤੀ, ਹੁਣ ਗੱਲ ਕਰੀ ਜਾਓ ਵੀ ਸਰਕਾਰ ਨੇ ਕਹਿਤਾ ਜੀ ਹੁਣ ਜਿਹਦਾ ਖੇਤ ਉਹਦੀ ਰੇਤ, ਵੀ ਰੇਤ ਵੇਚਣੀ ਸੌਖੀ ਹੈ। ਸੱਤ ਜ਼ਿਲ੍ਹਿਆਂ ਦੇ ਵਿੱਚ ਇਕੱਠੀ ਰੇਤ ਪਈ ਹੈ, ਪਠਾਨਕੋਟ ਤੋਂ ਲੈ ਕੇ ਆਪਾਂ ਕਹੀਏ ਫਾਜ਼ਿਲਕਾ ਤੱਕ, ਪਠਾਨਕੋਟ ਚੱਲ ਪੋ, ਅੰਮ੍ਰਿਤਸਰ ਚੱਲ ਪੋ, ਤਰਨਤਾਰਨ ਚੱਲ ਪੋ, ਥੱਲੇ ਫਿਰੋਜ਼ਪੁਰ ਚੱਲ ਪੋ, ਉਦੋਂ ਬਾਅਦ ਫਾਜ਼ਿਲਕਾ ਚੱਲ ਪੋ, ਠੀਕ ਆ, ਗੁਰਦਾਸਪੁਰ ਚੱਲ ਪੋ, ਜਿੱਥੋਂ ਤੱਕ ਮਰਜ਼ੀ ਸਾਰੇ ਦੇ ਸਾਰੇ ਜ਼ਿਲ੍ਹੇ ਤਾਂ ਰੇਤੇ ਨਾਲ ਭਰੇ ਪਏ ਆ। ਇੰਨੀ ਛੇਤੀ ਕਿਹੜੇ ਹਿਸਾਬ ਨਾਲ ਗਾਹਕ ਲੱਭਣਗੇ? ਨਵੰਬਰ ਤੱਕ ਕਿ ਜਿਹੜਾ ਹੈਗਾ ਤੁਸੀਂ ਵੇਚ ਲਓ, ਨਵੰਬਰ ਤੱਕ ਤਾਂ ਵੀਰੇ ਹਜੇ ਪਾਣੀ ਪਿੱਛੋਂ ਹਜੇ ਆਈ ਜਾਂਦਾ, ਪੰਦਰਾਂ ਦਿਨ ਤਾਂ ਹਜੇ ਟਰੈਕਟਰ ਨਹੀਂ ਚੱਲਦੇ। ਸੋ ਇਹ ਜਿਹੜਾ ਉਦੋਂ ਹੀ ਪੋਸੀਬਲ ਆ ਜਦੋਂ ਸਰਕਾਰ ਵੀ ਸਾਥ ਦੇਵੇ ਤੇ ਆਮ ਲੋਕ ਵੀ ਸਾਥ ਦੇਣ। ਜਿਹੜੇ ਸਾਡੇ ਭੈਣ ਭਰਾ ਹੁਣ ਦੂਰੋਂ ਨੇੜੇ ਆਉਣਗੇ, ਉਹ ਬਈ ਟਰਾਲੇ ਲਿਆਉਣ, ਉਦੋਂ ਬਿਨਾਂ ਜਿਹੜਾ ਹੈਗਾ ਕਰਾਹੇ ਲਿਆਉਣ, ਫੋਰ ਬਾਈ ਫੋਰ ਟਰੈਕਟਰ ਲਿਆਉਣ, ਜਿਹਦੇ ਕੋਲ ਜੇਸੀਬੀ ਆ ਉਹ ਲਿਆਉਣ, ਇੱਕ ਵਾਰੀ ਕਰਾਹਾ ਕਰਕੇ ਪੱਧਰੀ ਕੀਤੀ ਜਾਵੇ, ਬਾਕੀ ਜਿਹੜੀ ਰੇਤ ਸਟੋਰ ਹੋਵੇ, ਠੀਕ ਆ। ਉਹ ਸਟੋਰ ਹੋਈ ਰੇਤ ਨੂੰ ਵੇਚਣ ਵਾਸਤੇ ਘੱਟੋ ਘੱਟ ਦੋ ਸਾਲ ਤਿੰਨ ਸਾਲ ਲੱਗ ਜਾਣਗੇ। ਇਹ ਸਹੀ ਨੀਤੀ ਹੋ ਸਕਦੀ ਆ। ਤੇ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਕਿੱਥੋਂ ਗਾਹਕ ਆ ਜਾਣਗੇ ਬਾਈ, ਤੁਸੀਂ ਆਪ ਸਿਆਣੇ ਹੋ।